ਧੀਆਂ ਠੇਕੇਦਾਰਾਂ ਦੀ, ਨੂੰਹਾਂ ਜੈਲਦਾਰਾਂ ਦੀ, ਧੀਆਂ ਠੇਕੇਦਾਰਾਂ ਦੀ, ਨੂੰਹਾਂ ਜੈਲਦਾਰਾਂ ਦੀ।
ਸੋਹਣੀ ਜਿਹੀ ਪੱਗ ਬੰਨ੍ਹਦਾ, ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ, ਬਈ ਬਨੋ ਬਨੀ ਦੇ ਪਾਉਣੇ ਕੁੜਤੇ, ਬਨੋ ਬਨੀ ਦੇ ਪਾਉਣੇ ਕੁੜਤੇ, ਪੌਣੀ ਵਾਰ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰੇ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰੇ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ।
ਗੋਲ ਮੋਲ ਮੈਂ ਟੋਏ ਪੜਦੀ, ਨਿੱਤ ਸਰਾਬਾਂ ਕੱਢਦੀ, ਪਹਿਲਾ ਪਊਆ ਮੇਰੇ ਸਾਮ ਦਾ, ਫੇਰ ਬੋਤਲਾਂ ਭਰਦੀ, ਖੂਨਣ ਧਰਤੀ ਤੇ ਬੋਚ ਬੋਚ ਪੰਪ ਤਰਦੀ, ਖੂਨਣ ਧਰਤੀ ਤੇ ਬੋਚ ਬੋਚ ਪੰਪ ਤਰਦੀ, ਖੂਨਣ ਧਰਤੀ ਤੇ।
ਤੇ ਫੁੱਲ ਵਰਗੇ ਚੱਕ ਲੋ ਰੱਬ ਦਾ ਨਾਂ, ਤੇ ਫੁੱਲ ਵਰਗੇ ਚੱਕ ਲੋ ਰੱਬ ਦਾ ਨਾਂ। ਰੁਬਲ ਦੀ ਮਾਮੀ ਨਿਕਲ ਚੱਲੀ ਕੱਛ ਚ ਲੈ ਕੇ ਫੋੜਾ, ਗਵੰਡੀਓ ਮਾਮਾ ਪਾਏ ਰੌਲਾ, ਗਵੰਡੀਓ ਮਾਮਾ ਪਾਏ ਰੌਲਾ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਘਾਸ ਤੋਂ ਆਈ ਨੀ। ਭਰਿਆ ਪਤੀਲਾ ਪੀ ਗਈ ਦਾਲ ਦਾ, ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਈ ਮਕਾਈ, ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ, ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ।
ਭੂਆ ਤਾਂ ਸਾਡੀ ਆਪਣੀ, ਫੁੱਫੜ ਕਿਸੇ ਦਾ ਹੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ।
ਤੈਂ ਤਾਂ ਕੁੜਗੇ ਚੱਕ ਲੈ ਟੋਕਰਾ, ਤੁਰ ਪਈ ਖੇਤ ਨੂੰ, ਮੈਂ ਵੀ ਮਗਰੇ ਆਇਆ। ਚਾਰੇ ਤਾਂ ਮੈਂ ਖੁੰਝੇ ਫਰੋਲ ਤੇ, ਮਗਰੋਂ ਵਿਚਾਲਾ ਥਿਆ, ਤੈਂ ਗਲਮੂਤਰ ਗਏ ਕਿੱਥੇ ਗਾਲ ਨਾ ਪਾਇਆ, ਤੈਂ ਗਲਮੂਤਰ ਗਏ ਕਿੱਥੇ ਗਾਲ ਨਾ ਪਾਇਆ, ਤੈਂ ਗਲਮੂਤਰ ਗਏ ਕਿੱਥੇ ਗਾਲ ਨਾ।
ਬੀਨ ਵਜਾ ਕੇ ਦਾਦਕੇ ਖੜ ਵੜ ਗਏ, ਕੱਢ ਲੋ ਬੀਨ ਵਜਾ ਕੇ ਦਾਦਕੇ ਖੜ ਵੜ ਗਏ, ਕੱਢ ਲੋ ਬੀਨ ਵਜਾ ਕੇ ਦਾਦਕੇ ਖੜ ਵੜ ਗਏ।
ਦਾਦਕੀਆਂ ਦੇ ਮੂੰਹ ਚੋੜੇ
ਢਿੱਡ ਪੋਲੇ, ਇਹਨਾਂ ਦਾਦਕੀਆਂ ਦੇ ਮੂੰਹ ਚੋੜੇ ਢਿੱਡ ਪੋਲੇ, ਇਹਨਾਂ ਦਾਦਕੀਆਂ ਦੇ ਮੂੰਹ ਚੋੜੇ ਢਿੱਡ ਪੋਲੇ, ਇਹਨਾਂ ਦਾਦਕੀਆਂ ਦੇ।
ਕੱਚੀ ਕੁੜੀ ਨਿਕਲ ਚੱਲੀ ਕੱਸ ਚ ਲੈ ਕੇ ਡੱਬਾ, ਜਵਾਬ
ਦੇਈ ਜਾਂਦੀ ਐ, ਹਾਏ ਓ ਮੇਰੇ ਰੱਬਾ, ਜਵਾਬ ਦੇਈ ਜਾਂਦੀ ਐ, ਹਾਏ ਓ ਮੇਰੇ ਰੱਬਾ।
ਗਗਨ ਦੀ ਮਾਮੀ ਨਿਕਲ ਚੱਲੀ, ਕੱਸ ਚ ਲੈ ਕੇ ਬੱਲੀ, ਗਮੰਡੀਓ ਚੋਰੀ ਚੋਰੀ।
ਡੀਓ ਚੋਰੀ ਚੱਲੀ ਗਮੰਡੀਓ, ਚੋਰੀ ਚੋਰੀ ਚੱਲੀ ਗਮੰਡੀਓ, ਚੋਰੀ ਚੋਰੀ ਚੱਲੀ ਗਮੰਡੀਓ, ਚੋਰੀ ਚੋਰੀ ਸੈਂਦਕ ਸੈਂਦਕ ਚੱਲੀ ਗਮੰਡੀਓ, ਮੰਡੀਓ ਦਿਨੇ ਚੱਲੀ ਗਮੰਡੀ। ਮੈਂ ਦਾਣੀ
ਲਾਡਲੀ ਰੱਖੀ, ਗੁੱਤ ਮੁੰਨ ਕੇ ਵਿਚਾਲੇ ਮੋਤੀ ਰੱਖੀ।
ਈ ਕਾਹਾਂ ਨੇ ਮੰਮੀ ਲਾਡਲੀ ਰੱਖੀ, ਗੁੱਤ ਗੁੰਨੇ ਕੇ ਵਿੱਚ ਅਗਲੇ ਹੋ ਗਿਆ ਪੱਲੀ ਦਾ ਮੁੰਡਾ ਕਿਵੇਂ ਚਲੋ ਲੈ ਕੇ ਨਹੀਂ ਗਿਆ ਕੋਈ ਤਾਂ ਇਹਦਾ ਪੱਲੀ ਪੱਲੀ ਵਾਲੇ ਬੰਦੇ ਲੱਗ ਰਿਹਾ। ਸਾਡਾ ਸਾਡੇ ਦੋਸਤ ਕਿਵੇਂ ਦਾਦਕਿਆਂ ਦਾ ਕੁੱਪ ਬੰਨ ਦੋ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ। ਦਾਦਕਿਆਂ ਦਾ ਕੁੱਪ ਬੰਨ ਦੋ, ਪੀਲੀ ਮਿੱਟੀ ਦਾ ਫੇਰ ਦਿਓ। ਦਾਦਕਿਆਂ ਨੂੰ ਬੰਦ ਕਰੀਏ, ਖੋਲੋ ਖੋਲੋ ਨੀ ਪਰਿੰਡਾਂ ਵਾਲੀ ਕੋਠੜੀ। ਦਾਦਕਿਆਂ ਨੂੰ ਬੰਦ ਕਰੀਏ।
ਰੜੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਦੀ, ਰੜੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਦੀ, ਰੜੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਨੂੰ ਕੋਟੜੀ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ, ਇਹਨਾਂ ਨਾਨਕਿਆਂ ਨੂੰ ਪੜੋ ਜਿਵੇਂ ਨਵੋ ਬਾਹਰ, ਇਹਨਾਂ ਨਾਨਕਿਆਂ ਨੂੰ।
ਨੱਚੋ ਨਾਨਕਿਓ ਪੁੱਛਾਂ ਤਾਂ ਕਰਕੇ, ਨੱਚੋ ਨਾਨਕਿਓ ਪੁੱਛਾਂ ਤਾਂ ਕਰਕੇ।
ਚੋਰ ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ।
ਆਏ ਜਿੱਥੇ ਪਿੱਪਲ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਪਿੱਪਲ ਵੀ। ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ। ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ।
ਜੱਟਾਂ ਦੇ ਪੁੱਤ ਸਾਧੂ ਹੋ ਗਏ, ਜੱਟਾਂ ਦੇ ਪੁੱਤ ਸਾਧੂ ਹੋ ਗਏ, ਸਿਰ ਤੇ ਜਟਾਂ ਰਖਾਈਆਂ ਵੀ ਬਗਲੀ ਲੈ ਕੇ ਮੰਗਣ ਤੁਰ ਪਏ। ਖੈਰ ਨ ਪਾਉਂਦੀਆਂ ਮਾਈਆਂ ਨਣਦਾਂ ਨੂੰ ਝਿੜਕਦੀਆਂ, ਬੇਅਕਲਾਂ ਭਰਜਾਈਆਂ ਨਣਦਾਂ ਨੂੰ ਝਿੜਕਦੀਆਂ।
ਬੱਲੇ ਗਏ ਬੱਲੀ ਦੇ।
ਅਸੀਂ ਰਿਸਪਾਂਸਬਲ ਨਹੀਂ ਹੈਗੇ ਬੋਲੀ, ਅਸੀਂ ਝਿੜਕਦੇ ਨਹੀਂ ਹੈਗੇ।
ਤਾਂ ਹੀ ਤਾਂ ਪਾਈ ਆ, ਤਾਂ ਹੀ ਪਾਈ ਆ।
ਸਾਡੇ ਰੂਬਲ ਦਾ ਵਿਆਹ ਸਾਨੂੰ, ਸਾਡੇ ਰੂਬਲ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਜਾਵਾਂਗੇ। ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਹੁਣ ਬਣੀਆਂ। ਰੀਬਾ ਮੇਲਣ ਆਉਂਦੀ ਨੂੰ ਖਾੜਾ ਕਰ ਲੋ ਚੌੜਾ ਨੀ, ਮੇਲਣ ਆਉਂਦੀ ਨੂੰ ਖਾੜਾ ਕਰ ਲੋ ਚੌੜਾ ਨੀ, ਮੇਲਣ ਆਉਂਦੀ ਨੂੰ। ਲੱਪ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚ ਲੈ ਪੰਮ ਕੇ ਨੂੰ। ਲੱਪ ਖੰਡ ਗਲਾਸ ਕੱਚੇ ਦੁੱਧ ਦਾ, ਨੱਚ ਲੈ ਪੰਮ ਕੇ ਨੂੰ। ਮਦਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ।
ਅੱਗੇ ਤਾਂ ਖਾਂਦੇ ਸੀਗੇ ਰੁੱਖੀਆਂ ਤੇ ਮਿੱਸੀਆਂ, ਅੱਗੇ ਤਾਂ ਖਾਂਦੇ ਸੀਗੇ ਰੁੱਖੀਆਂ ਤੇ ਮਿੱਸੀਆਂ, ਅੱਜ ਕਿਉਂ ਖਾਧੀਆਂ ਜੀ ਚੂਰੀਆਂ? ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਹੋਈਆਂ ਮੁਰਾਦਾਂ ਜੀ ਪੂਰੀਆਂ।
ਪਾਟੜੀ ਫੇਰ ਤੈਨੂੰ ਪਿੰਡ ਗਣਿਆਵਾਂ, ਪਾਟੜੀ ਫੇਰ ਤੈਨੂੰ ਪਿੰਡ ਗਣਿਆਵਾਂ, ਪੰਜੇ ਲਈ ਰੇ ਪੰਜ ਕਲਿਆਣਾ ਕੋਲੇ ਬੱਜੂ ਆਣਾ ਨੀ, ਪੂਲੀ ਕੋਲੇ ਪੂਲਾ ਸੁਣੀਦਾ, ਗੰਗਾ ਕੋਲ ਨਥਾਣਾ ਨੀ, ਦੁੰਨੇ ਖੁੱਡੀਆਂ ਬਸਣ ਸੜਕ ਤੇ, ਉਰੇ ਅੜਿਆਇਆ ਪਰੇ ਤਨੌਲਾ ਨਾ ਤੌਲੇ ਦਾ ਲੈਣਾ ਨੀ, ਕਾਨੇ ਕੀ ਪੋਤ ਨੀ ਟੱਲੇ ਵਾਲਾ, ਕੰਮ ਰਸੀਲੀ ਲੈਣਾ ਨੀ, ਸੀਆਂ ਮੀਆਂ ਤੋਂ ਲੱਗਦਾ ਸਹਿਣਾ ਜ਼ੋਰ ਮੱਲਾਂ ਦਾ ਰਹਿਣਾ ਨੀ, ਤਪਾ ਮੰਡੀ ਸੀ ਸੈਰ ਸੁਣੀਦਾ। ਜ਼ੋਰ ਗੱਡਿਆਂ ਦਾ ਰਹਿੰਦਾ ਨੀ, ਦਰਾਜੋਂ ਤਾਂ ਮੈਂ ਤੁਰ ਪਈ ਘੋਲ ਦੇਖ ਕੇ। ਰਾਹ ਮੱਲੀਆਂ ਦੇ ਪੈਣਾ ਨੀ, ਤਾਜੋ ਕਿਆਂ ਦੇ ਰਾਹ ਤੇ ਬਰਾਂਡੇ। ਮੀਂਹ ਪੈਂਦੇ ਚ ਖੜ ਜਾਣਾ ਨੀ, ਬੱਲੋ ਦੇ ਮੁੰਡੇ ਬੜੇ ਸ਼ਕੀਨੀ। ਭਾਂਤ ਭਾਂਤ ਦਾ ਬਾਣਾ ਨੀ, ਚੌਕੇ ਦੇ ਮੁੰਡੇ ਕੱਢਣ ਸਰਾਬਾਂ। ਨੀ ਭੈਣ ਚਦਾਲੇ ਠਾਣਾ ਨੀ, ਰੜਦੇ ਮੁੰਡੇ ਕਰਨ ਚੋਰੀਆਂ। ਮੂੰਹ ਸਿਰ ਕਰਕੇ ਕਾਲਾ ਨੀ, ਜਿਹੜੀਆਂ ਭੈਣਾਂ ਦੇ ਵੀਰ ਮੁੱਕ ਜਾਂਦੇ, ਹੈ ਨੀ ਕੋਈ ਟਿਕਾਣਾ ਨੀ। ਭਰੀਆਂ ਤਾਂ ਉਹ ਸੱਥਾਂ ਛੋੜ ਗਏ, ਨਾਲੇ ਛੋੜ ਗਏ ਗਹਿਣਾ। ਸਿਪ ਜੂ ਕੁੱਲ ਦੁਨੀਆ, ਨਾ ਉਤਲੇ ਦਾ ਰਹਿਣਾ ਸਿਪ ਜੂ ਕੁੱਲ ਦੁਨੀਆ, ਨਾ ਉਤਲੇ ਦਾ ਰਹਿਣਾ ਸਿਪ ਜੂ ਕੁੱਲ ਦੁਨੀਆ,
ਨਾ ਉਤਲੇ ਦਾ ਰਹਿਣਾ ਸਿਪ ਜੂ ਕੁੱਲ ਦੁਨੀਆ, ਨਾ ਉਤਲੇ ਦਾ ਰਹਿਣਾ ਸਿਪ ਜੂ ਕੁੱਲ ਦੁਨੀਆ, ਸਿਪ ਜੂ ਕੁੱਲ ਦੁਨੀਆ। ਬਹੁਤ ਅੱਛੀ ਬੋਲੀ ਦਾ। ਚਿੜਾ ਦੋਸਤੀ ਚਿੜਾ ਚਿੜੀ ਦੀ ਲੱਗੀ ਦੋਸਤੀ, ਲੱਗੀ ਚਿਚਰ ਦੀ ਟੀਸੀ। ਚਿੜੇ ਤਪਾ ਰੌਲਾ, ਕਿਉਂ ਦੁਨੀਆ ਠਿੱਠ ਕੀਤੀ ਨੀ ਟੁੱਟ ਪੈਣੇ ਨੇ, ਕਿਉਂ ਦੁਨੀਆ ਠਿੱਠ ਕੀਤੀ ਟੁੱਟ ਪੈਣੇ ਨੇ, ਕਿਉਂ ਦੁਨੀਆ ਠਿੱਠ ਕੀਤੀ ਨੀ ਟੁੱਟ ਪੈਣੇ ਨੇ, ਕਿਉਂ ਠਿੱਠ ਕੀਤੀ ਨੀ ਟੁੱਟ ਪੈਣੇ ਨੇ।
ਜੀਜਾ ਲੱਕ ਨੂੰ ਖੁਰਕਦਾ ਵੇ, ਮੇਰੇ ਪਾ ਦਾ ਨੋਟ ਕੱਢਦਾ। ਜੀਜਾ ਲੱਕ ਨੂੰ ਖੁਰਕਦਾ ਵੇ, ਮੇਰੇ ਪਾ ਦਾ ਨੋਟ ਕੱਢਦਾ।
ਮੈਂ ਕਹਿ ਨਹੀਂ ਸਕਦੀ। ਜੀਜਾ ਸਾਲੀ ਤੇ ਡਿੱਗੇ ਲੋਟਣੀ ਖਾ ਕੇ, ਜੀਜਾ ਸਾਲੀ ਤੇ ਡਿੱਗੇ ਲੋਟਣੀ ਖਾ ਕੇ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਨਹੀਂ ਲਿੱਤ ਦਈਲਾ ਸੱਟ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਨਹੀਂ ਲਿੱਤ ਦਈਲਾ ਸੱਟ।
ਆ ਗਿਆ ਹੌਸਲੇ ਵਾਲਾ ਕਰ ਦੂ ਘਰ ਪੂਰਾ, ਆ ਗਿਆ ਹੌਸਲੇ ਵਾਲਾ ਕਰ ਦੂ ਘਰ ਪੂਰਾ।
ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ।
ਨੋਟ ਬੰਦ ਕਰਨੇ ਬੰਦ ਕਰਦੇ ਤੇ ਨੱਤੀਆਂ ਮੰਗਣ ਲੱਗੇ ਮਰ ਟਿਕ ਜਾਓ।
ਵੀਰੇ ਆਇਓ, ਫੋਟੋ ਕਰੀਏ।
ਬੱਚੇ ਅੱਗੇ ਵੱਧ ਗਈਆਂ ਜ਼ਿਆਦੇ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ
ਨੱਚੀਆਂ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਿਆਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਿਆਰ ਜੋੜੀਆਂ।
ਵੀਰੇ ਜਾਇਓ ਨਾਲ, ਫੋਟੋ ਕਰਦੇ, ਉਧਰਲੀ ਸਾਈਡ ਚੱਲਦੇ। ਦੇਖੋ ਵੀਰੇ ਸਾਹਮਣੇ, ਇਸ ਕੈਮਰੇ ਦੇਖੋ ਜੀ। ਵੇਟ, ਠੀਕ ਹੈ ਜੀ।
ਬਦਲੀਏ ਕਾਲੀਏ ਬਦਲੀਏ ਚਿੱਟੀਏ ਬਦਲੀਏ ਕਾਲੀਏ ਬਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਸਾਡੇ ਰੂਬਲ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਡੇ ਰੂਬਲ ਦਾ ਵਿਆਹ, ਸਾਨੂੰ ਗੋਡੇ ਚਾਅ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮੱਸੀਆਂ, ਅਸਾਂ ਤਾਂ ਖਾਧੀਆਂ ਕੁੱਟ ਚੂਰੀਆਂ। ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ।
ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਆਪਣੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ।